ਇਹ ਕੁਝ ਉਹ ਰੀਲਾਂ ਨੇ ਜਿਨ੍ਹਾਂ ਦਾ ਆਪਣਾ ਤਾਂ ਕੋਈ ਲੌਜਿਕ ਨਹੀਂ, ਪਰ ਕਮੈਂਟ ਢਿੱਡੀ ਪੀੜਾਂ ਪਾਉਣ ਵਾਲੇ ਹੁੰਦੇ ਨੇ। ਵੀਡੀਓ ਬੜੀ ਘੈਂਟ ਹੋਣ ਵਾਲੀ ਏ, ਐਂਡ ਤੱਕ ਜ਼ਰੂਰ ਵੇਖਿਓ। ਚਲੋ ਜੀ, ਸ਼ੁਰੂ ਕਰਦੇ ਹਾਂ।
ਲਿਫਾਫਾ ਨਹੀਂ ਲੱਭਣ ਡਿਆ ਸੀ। ਆਹ ਵੇਖੋ, ਲੱਭ ਗਿਆ। ਇਹ 'ਚ ਭਾਵੇਂ ਤੁਸੀਂ ਮੈਨੂੰ ਵੀ ਪਾ ਲਓ। ਆਹ ਵੇਖੋ, ਮੈਂ ਵੀ ਆ ਜਾਣਾ ਜੇ। ਆਹ ਵੇਖੋ, ਪੈਕ ਵੀ ਹੋ ਗਿਆ।
ਤੇਰੇ ਗੁਆਂਢੀ ਵੀ ਚੰਗੇ ਆ, ਆਪਾਂ ਹੁੰਦੇ ਤੇਰੇ ਘਰ ਇੱਟਾਂ ਚਲਾਉਣੀਆਂ ਸੀ। ਮੰਮੀ ਵੀ ਸੋਚਦੀ ਹੋਣੀ ਕਿ ਏਦਾਂ ਦੀ ਨੂੰਹ ਨਾਲੋਂ ਮੁੰਡਾ ਛੜਾ ਹੀ ਰੱਖ ਲੈਂਦੀ ਤੇ ਚੰਗਾ ਸੀ। ਦੇਖੀਂ ਕਿਤੇ ਪਰਨਾਲੇ 'ਚ ਨਾ ਰੁੜ੍ਹ ਜਾਵੀਂ ਜਾਨਵੀ। ਜਿੰਨੀ ਲੰਘ ਗਈ ਤੇ ਜਿੰਨੀ ਤੇਰੀ ਬਾਕੀ ਐ, ਸਾਰੀ ਤੇ ਆ ਥੂ ਆ। ਨਾ ਯਾਰ, ਇੰਨੀ ਵੀ ਜ਼ਹਿਰ ਨਾ ਲਿਖਿਆ ਕਰੋ। ਇਹਦੇ ਕਸੂਤੀ ਥਾਂ ਵਾਲਾ ਫੋੜਾ ਦੁਖ ਗਿਆ ਲੱਗਦਾ। ਪੰਪ ਵੀ ਬਹੁਤ ਕੁੱਤੀ ਚੀਜ਼ ਹੈ।
ਹੇ ਭਗਵਾਨ!
ਵੀਰ, ਆਹ ਸਪਰਿੰਗਾਂ ਵਾਲੇ ਬੂਟ ਕਿੱਥੋਂ ਲਏ ਆ? ਦੇਖੀਂ ਕਿਤੇ ਤੇਰੇ ਵਾਲੇ ਖੂਹ ਚੋਂ ਸੋਨੂ ਸੀਤੋ ਵਾਲਾ ਨਾ ਨਿਕਲ ਆਵੇ। ਬਾਈ, ਇਹ ਫਲਾਂ ਵਾਲਾ ਖੂਹ ਕਿੱਥੇ ਆ? ਸਾਨੂੰ ਵੀ ਦੱਸ ਦੇ। ਕੰਡਾ ਨਾ ਮਰਾ ਲਈਂ ਕਿਤੇ ਜ਼ਾਲਮਾ। ਹਟੀਂ ਨਾ ਬੱਲੂ, ਜਦੋਂ ਤੱਕ ਕੋਈ ਐਕਟਿਵਾ ਨਹੀਂ ਚੜ੍ਹਦੀ ਤੇਰੇ ਤੇ।
Si no le ayuda a la fábrica, el camión está.
ਭੈਣੇ, ਹੁਣ ਤੁਸੀਂ ਜਗਰਾਤੇ ਵੀ ਲਾਇਆ ਕਰੋ। ਮੇਰੇ ਵੱਲੋਂ 1 ਕਰੋੜ ਦੀ ਲਾਹਨਤ। ਬੱਲੂ ਦੀਦੀ, ਬਾਬਲ ਦੀ ਪੱਗ ਦੀ ਲਾਜ ਰੱਖ। ਸਰੋਜ ਖਾਨ ਫਰੋਮ ਮੀਸ਼ੋ। ਬਾਕੀ ਇਹ ਵੀਡੀਓ ਸਿਰਫ ਫਨ ਲਈ ਸੀ, ਕਿਸੇ ਨਾਲ ਵੀ ਕੋਈ ਹੇਟ ਨਹੀਂ।